ਸੁਹੀ ਨਲਾ ਪੰਜਵਾਹ ਹਰ ਚਰਨ ਕਮਲ ਕੀ ਟੇਕ ਸਤ ਗੁਰ ਦਿੱਤੀ ਤਸ ਕੈ ਬਲਰਾਮ ਜਿਓ ਹਰ ਅੰਮ੍ਰਿਤ ਭਰੇ ਢੰਡਾਰ ਸਭ ਤਿਸ ਹੈ ਕਰ ਤਿਸ ਕੈ ਬਲਰਾਮ ਜਿਓ ਬਾਬੂਲ ਮੇਰਾ ਵਡਸੁਮ ਰੱਥਾ ਕਰਨ ਕਾਰਨ ਪ੍ਰਭ ਹਾਰਾ ਜਿਸ ਸਿਮਰਤ ਦੁਖ ਕੋਈ ਨਾ ਲਾਗੇ ਭੌਜਲ ਪਾਰ ਉਤਾਰਾ ਆਦ ਜੁਗਾਦ ਭਗਤਨ ਕਾ ਰਾਖਾ ਉਸਤਤ ਕਰ ਕਰ ਜੀਵਾ ਨਾਨਕ ਨਾਮ ਮਹਾਰਸ ਮੀਠਾ ਅਨ ਦਿਨ ਮਨ ਤਨ ਪੀਵਾ ਹਰ ਆਪੇ ਲੈ ਮਿਲਾਏ ਕਿਉ ਵੇ ਛੋੜ ਥੀ ਵਈ ਬਲਰਾਮ ਜਿਓ ਜਿਸ ਨੂੰ ਤੇਰੀ ਤੇਕ ਸੋ ਸਦਾ ਸਦ ਜੀਵੇ ਬਲਰਾਮ ਜਿਓ ਤੇਰੀ ਤੇਕ ਤੁਜ ਤੇ ਪਾਈ ਸਾਚੇ ਸਿਰਜਣਹਾਰਾ ਜਿਸ ਤੇ ਖਾਲੀ ਕੋਈ ਨਹੀਂ ਐਸਾ ਪ੍ਰਭੂ ਹਮਾਰਾ ਸੰਤ ਜਨ ਮਿਲ ਮੰਗਲ ਗਾਇਆ ਦਨ ਰੈਨ ਆਸ ਤੁਮਾਰੀ ਸਫਲ ਦਰਸ਼ ਭੇਟਿਆ ਗੁਰਪੂਰਾ ਨਾਨਕ ਸਦ ਬਲਿਹਾਰੀ ਸੰਭਲਿਆ ਸਚ ਥਾਨ ਮਾਨ ਮਹਤ ਸਚ ਪਾਇਆ ਬਲਰਾਮ ਜਿਓ ਸਤਗੁਰ ਮਿਲਿਆ ਦਇਾਲ ਗੁਣ ਅਬਨਾਸ਼ੀ ਗਾਇਆ ਬਲਰਾਮ ਜਿਓ ਗੁਣ ਗੋਵਿੰਦ ਗਾਓ ਨਿਤ ਨਿਤ ਰਾਣ ਪ੍ਰੀਤਮ ਸਵਾਮੀਆ ਸ਼ੁਭ ਦਿਵਸ ਆਏ ਘੇ ਕੰਠ ਲਾਏ ਮਿਲੇ ਅੰਤਰ ਜਮੀਆਂ ਸਤ ਸੰਤੋਖ ਵਜੇ ਵਾਜੇ ਅਨਹਦਾ ਛਣਕਾਰ ਸੁਣ ਪੈ ਬਿਨਾ ਸੇ ਸਗਲ ਨਾਨਕ ਪ੍ਰਭ ਪੁਰਖ ਤਰਣੇ ਹਾਰੇ ਉਪਜਿਆ ਤਤ ਗਿਆਨ ਸੋਹਰੇ ਪਈਏ ਇੱਕ ਹਰ ਬਲਰਾਮ ਜਿਓ ਬ੍ਰਹਮ ਬ੍ਰਹਮ ਮਿਲਿਆ ਕੋਇ ਨਾ ਸਾਕੇ ਪਿੰਨ ਕਰ ਬਲਰਾਮ ਜਿਓ ਵਿਸ਼ਨ ਤੇ ਖੈ ਬਿਸਮ ਸੁਨੀਆ ਬਿਸਮਾਦ ਨਦੇਰੀ ਆਇਆ ਜਨ ਥਲ ਮਹੀਲ ਪੂਰਨ ਸੁਆਮੀ ਘਟ ਘਟ ਰਹਾ ਸਮਾਇਆ ਜਿਸ ਤੇ ਉਪਜਿਆ ਤਿਸ ਮਾਹੇ ਸਮਾਇ ਕੀਮਤ ਕਹਿ ਨ ਜਾਏ ਜਿਸ ਤੇ ਚਲਤ ਨ ਜਾਹੀ ਲਖਣੇ ਨਾਨਕ ਤਿਸਹਿ ਧਿਆਏ ਰਾਗ ਸੁਹੀ ਸ਼ੰਤ ਮਹਿਲਾ ਪੰਜਵਾ ਘਰ ਦੂਜਾ ਇਕੋ ਅੰਕਾਰ ਸਤਗੁਰ ਪ੍ਰਸਾਦ ਗੋਬਿੰਦ ਗੁਣ ਗਾਵਣ ਲਾਗੇ ਹਰ ਰੰਗ ਆਨੰਦਿਨ ਜਾਗੇ ਹਰ ਰੰਗ ਜਾਗੇ ਪਾਪ ਭਾਗੇ ਮਿਲੇ ਸੰਤ ਪਿਆਰਿਆ ਗੁਰ ਚਰਨ ਲਾਗੇ ਭਰਮ ਭਾਗੇ ਕਾਜ ਸਗਲ ਸਵਾਰਿਆ ਸੁਣ ਸਰਵਣ ਬਾਣੀ ਸਹਿਜ ਜਾਣੀ ਹਰ ਨਾਮ ਜਪ ਵਡ ਭਾਗੇ ਬਿਨਵੰਤ ਨਾਨਕ ਸ਼ਰਨ ਸੁਆਮੀ ਜਿਉ ਪਿੰਡ ਪ੍ਰਭ ਆਗੇ ਅਨਹਤ ਸ਼ਬਦ ਸੁਹਾਵਾ ਸਚ ਮੰਗਲ ਹਰ ਜਸ ਗਾਵਾ ਗੁਣ ਗਾਏ ਹਰ ਹਰ ਦੁਖ ਨਾਸੇ ਰਹਸ ਉਪਜੈ ਮਨ ਖਣਾ ਮਨ ਤਨ ਨਿਰਮਲ ਦੇਖ ਦਰਸ਼ਨ ਨਾਮ ਪ੍ਰਭ ਕਾ ਮੁਖ ਪਣਾ ਹੋਏ ਰੇਣ ਸਾਧੂ ਪ੍ਰਭ ਅਰਾਧੂ ਆਪਣੇ ਪ੍ਰਭ ਪਾਵਾਂ ਬਿਨਵੰਤ ਨਾਨਕ ਦਇਆ ਥਾਰੋ ਸਦਾ ਹਰ ਗੁਣ ਗਾਵਾਂ ਗੁਰ ਮਿਲ ਸਾਗਰ ਤਰਿਆ ਹਰ ਚਰਨ ਜਪਤ ਨਿਸ ਤਰਿਆ ਹਰ ਚਰਨ ਧਿਆਏ ਸਭ ਫਲ ਪਾਏ ਮਿਟੇ ਆਮਣ ਜਾਣਾ ਪਾਏ ਭਗਤ ਸੁਭਾਏ ਹਰ ਜਪ ਆਪਣੇ ਪ੍ਰਭ ਧਾਵ ਜਪ ਏਕ ਅਲਖ ਅਪਾਰ ਪੂਰਨ ਇਸ ਬਿਨਾ ਨਹੀਂ ਕੋਈ ਬਿਨਵੰਤ ਨਾਨਕ ਗੁਰ ਪਰਮਖੋਇਆ ਜਤ ਦੇਖਾਂ ਤਤ ਸੋਈ ਅਤਿਤ ਪਾਵਨ ਹਰਨਾਮਾ ਪੂਰਨ ਸੰਤ ਜਨਾ ਕੇ ਕਾਮਾ ਗੁਰ ਸੰਤ ਪਾਇਆ ਤਬ ਧਿਆਇਆ ਸਗਲ ਇੱਛਾ ਪੁੰਨੀਆਂ ਹਉ ਤਾਪ ਬਿਨਸ ਸਦਾ ਸਰਸੇ ਪ੍ਰਭੂ ਮਿਲੇ ਤੀਰੀ ਬਿਸ਼ੁੰਨਿਆ ਮਨ ਸ਼ਾਂਤ ਆਈ ਵਜੀ ਵਧਾਈ ਮਨੋ ਕਦੇ ਨਾ ਵਿਸਰੇ ਬਿਨਵੰਤ ਨਾਨਕ ਸਤਗੁਰ ਦਿਰੜਾਇਆ ਸਦਾ ਭਜ ਜਗਦੀਸ਼ ਰਾਗ ਸੁਹੀ ਸ਼ੰਤ ਮੈਲਾ ਪੰਜਵਾ ਕਰ ਤੀਜਾ ਇਕੋ ਅੰਕਾਰ ਸਤਗੁਰ ਪ੍ਰਸਾਦ ਤੂੰ ਠਾਕੁਰੋ ਬੈਰਾਗਰੋ ਮੈਂ ਜੇ ਹੀ ਖਣ ਚੇਰੀ ਰਾਮ ਤੂੰ ਸਾਗਰੋ ਰਤਨਾਗਰੋ ਹਉ ਸਾਰ ਨ ਜਾਣਾ ਤੇਰੀ ਰਾਮ ਸਾਰ ਨ ਜਾਣਾ ਤੂੰ ਵੱਡ ਦਾਣਾ ਕਰ ਮੇਰ ਮਤ ਸਾਈ ਕਿਰਪਾ ਕੀਜੈ ਸਾ ਮਤ ਦੀਜੈ ਆਠ ਪਹਿਰ ਤੁਧ ਠਾਈ ਗਰਬ ਨਾ ਕੀਜੈ ਰੇਣ ਹੋਵੀਜੈ ਤਾਂ ਗਤ ਜੀਰੇ ਤੇਰੀ ਸਭ ਉਪਰ ਨਾਨਕ ਕਾ ਠਾਕੁਰ ਮੈਂ ਜੇਹੀ ਖਣ ਤੇਰੀ ਰਾਮ ਤੁਮ ਗੌਰ ਅਤ ਗਹਿਰ ਗੰਭੀਰਾ ਤੁਮ ਪਰ ਹਮ ਬਹੁਰੀਆ ਰਾਮ ਤੁਮ ਵੱਡੇ ਵੱਡੇ ਵੱਡ ਊਚੇ ਹਉ ਇਤਨੀ ਲਹੋਰੀਆ ਰਾਮ ਹਉ ਕਿਸ਼ਨਾਹੀ ਏਕੋ ਤੂੰ ਹੈ ਆਪੇ ਆਪ ਸੁਜਾਨਾ ਅੰਮ੍ਰਿਤ ਦ੍ਰਿਸ਼ਟ ਨਿਮਖ ਪ੍ਰਭ ਜੀਵਾ ਸਰਬ ਰੰਗ ਰਸਮਾਨਾ ਚਰਣਾ ਸਰਨੀ ਦਾਸਾਂ ਦਾਸੀ ਮਨ ਮੋਲੇ ਤਨ ਹਰੀਆ ਨਾਨਕ ਠਾਕੁਰ ਸਰਬ ਸੁਮਾਨਾ ਪੰ ਪਾਵਨ ਕਰੀਆ ਤੁਝ ਉਪਰ ਮੇਰਾ ਹੈ ਮਾਣ ਤੂੰ ਹੈ ਮੇਰਾ ਤਾਣਾ ਰਾਮ ਸੁਰਤ ਮਤ ਚਤੁਰਾਈ ਤੇਰੀ ਤੂੰ ਜਾਣੈ ਜਾਣਾਰਾਮ ਸੋਈ ਜਾਣੈ ਸੋਈ ਪਛਾਨ ਜਾ ਕੋ ਨਦਰ ਸਿਰੰਦੇ ਮਨ ਮੁਖ ਫੂਲੀ ਬਹੁਤੀ ਰਾਹੀ ਫਤਹੀ ਮਾਇਆ ਫੰਦੇ ਠਾਪੁਰ ਪਾਣੀ ਸਾਗੁਣਵੰਤੀ ਤੇਨਹੀ ਸਬਰੰਗ ਮਾਣਾ ਨਾਨਕ ਕੀ ਧਰ ਤੂੰ ਹੈ ਠਾਕੁਰ ਤੂੰ ਨਾਨਕ ਕਾ ਮਾਣਾ ਹਾਂ ਵਾਰੀ ਵੰਨਿਆ ਕੋਲੀ ਵੰਨਿਆ ਤੂੰ ਪਰਬਤ ਮੇਰਾ ਓਲਾ ਰਾਮ ਹਾਂ ਬਲ ਜਾਈ ਲੱਖ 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 ਬਰੀਆ ਜਿਨ ਪਰਮ ਪਰਦਾ ਖੋਲਾ ਰਾਮ ਮਿਤੇ ਅੰਧਾਰੇ ਤਦ ਵਿਕਾਰ ਠਾਕੁਰ ਸਿਉ ਮਨ ਮਾਨਾ ਪ੍ਰਭ ਜੀ ਪਾਣੀ ਤੈ ਨਿਕਾਣੀ ਸਫਲ ਜਨਮ ਪਰਵਾਨਾ ਤੈ ਅਮੋਲੀ ਪਾਰਾ ਤੋਲੀ ਮੁਕਤ ਜੁਗਤ ਦਰ ਖੋਲਾ ਤੋਂ ਨਾਨਕ ਹੋ ਨਿਰਭਉਈ ਸੋ ਪ੍ਰਭ ਮੇਰਾ ਉਲਾ ਸੁਹੀ ਮੈਲਾ ਪੰਜਵਾ ਸਾਜਨ ਪੁਰਖ ਸਤਗੁਰ ਮੇਰਾ ਪੂਰਾ ਤਿਸ ਬਿਨ ਅਵਰ ਨਾ ਜਾਣਾ ਰਾਮ ਮਾਤ ਪਿਤਾ ਪਾਈ ਸੁਤ ਬੰਧਤ ਜੀ ਪ੍ਰਾਣ ਮਨ ਪਾਣਾ ਰਾਮ ਜੀਉ ਪਿੰਡ ਸਭ ਤਿਸ ਕਾ ਦੀਆ ਸਰਬ ਗੁਣਾ ਪਰ ਪੂਰੇ ਅੰਤਰ ਜਾਮੀ ਸੋ ਪ੍ਰਭ ਮੇਰਾ ਸਰਬ ਰਿਆ ਪਰ ਪੂਰੇ ਤਾਂ ਕੀ ਸ਼ਰਨ ਸਰਬ ਸੁਖ ਪਾਏ ਹੋਏ ਸਰਬ ਕਲਿਆਣਾ ਸਦਾ ਸਦਾ ਪ੍ਰਭ ਕੋ ਬਨਹਾਰ ਨਾਨਕ ਸਦ ਗੁਰ ਬਾਣਾ ਐਸਾ ਗੁਰ ਵਡਪਾਗੀ ਪਾਈਐ ਜਿਤ ਮਿਲ ਤਬ ਜਾਪੈ ਰਾਮ ਜਨਮ ਜਨਮ ਕੇ ਕਿਲ ਵਿਖ ਉਤਰੈ ਹਰ ਸੰਤ ਧੂੜੀ ਨਿਤ ਨਾ ਪੈ ਰਾਮ ਹਰ ਧੂੜੀ ਨਾਈਐ ਪ੍ਰਭੂ ਤੇ ਆਈਐ ਬੌੜ ਜੋਨਾ ਆਈਐ ਗੁਰ ਚਰਣੀ ਲਾਗੇ ਪ੍ਰੰਪਉ ਪਾਗੇ ਮਨ ਚਿੰਦਿਆ ਫਲ ਪਾਈਐ ਹਰ ਗੁਣ ਨਿਤ ਗਾਏ ਨਾਮ ਤੇ ਆਏ ਫਿਰ ਸੋਗ ਨਾਹੀ ਸੰਤਪੈ ਨਾਨਕ ਸੋ ਪ੍ਰਭ ਜੀ ਕਾ ਦਾਤਾ ਪੂਰਾ ਜਿਸ ਪਰ ਤਾਪੈ ਹਰ ਹਰੇ ਹਰ ਗੁਣ ਨਿਧੇ ਹਰ ਸੰਤਨ ਕੈ ਵਸ ਆਏ RAM ਸੰਤ ਚਰਨ ਗੁਰ ਸੇਵਾ ਲਾਗੇ ਤਿਨੀ ਪਰਮ ਪਦ ਪਾਏ RAM ਪਰਮ ਪਦ ਪਾਇਆ ਆਪ ਮਿਟਾਇਆ ਹਰ ਪੂਰਨ ਕਿਰਪਾ ਤਾਰੀ ਸਫਲ ਜਨਮ ਹੋਆ ਪਉ ਪਾਗਾ ਹਰ ਭੇਟਿਆ ਏਕ ਮੁਰਾਰੀ ਜਿਸ ਤਾ ਸਾ ਤਿਨਹੀ ਮੇਲ ਲੀਆ ਜੋਤੀ ਜੋਤ ਸਮਾਇਆ ਨਾਨਕ ਨਾਮ ਨਿਰੰਝਨ ਜਪੀਐ ਮਿਲ ਸਤਗੁਰ ਸੁਖ ਪਾਇਆ गाव मंगलो नित हर जन हो पुन्नी इछ सबाई राम रंग रत्ते अपने स्वामी सेती नरे न आव जाई राम तब नाशी पाया न अंत आया सगले मनोरथ पाहे शांत सहज आनंद कनेरे गुर चरणी मन लाए ਪੂਰ ਰਹਾ ਘਟ ਘਟ ਅਬਨਾਸ਼ੀ ਥਾਨ ਥਨੰਤਰ ਸਾਈ ਕੋ ਨਾਨਕ ਕਾਰਜ ਸਗਲੇ ਪੂਰੇ ਗੁਰ ਚਰਣੀ ਮਨ ਲਾਈ ਸੁਹੀ ਮੈ ਲਾ ਪੰਜਵਾ ਕਰ ਕਿਰਪਾ ਮੇਰੇ ਪ੍ਰੀਤਮ ਸੁਆਮੀ ਨੇਤਰ ਦੇਖੈ ਦਰਸ਼ ਤੇਰਾ ਰਾਮ ਲੱਖ ਦੇਹਾ ਦੇਹੋ ਮੇਰੇ ਪਿਆਰੇ ਮੁਖ ਹਰ ਆਰਾਧੇ ਮੇਰਾ ਰਾਮ ਹਰ ਆਰਾਧੇ ਜਮ ਪੰਥ ਸਾਧੇ ਦੁਖ ਨਾ ਵਿਆਪੈ ਕੋਈ ਜਲ ਥਲ ਨਹੀਂ ਅਲ ਪੂਰਨ ਸੁਆਮੀ ਜਤ ਦੇਖਾਂ ਤਤ ਸੋਈ ਪਰਮ ਮੋਹ ਵਿਕਾਰ ਨਾਠੇ ਪ੍ਰਭ ਨੇਰੂ ਤੇ 네ਰਾ ਨਾਨਕ ਕੋ ਪ੍ਰਭ ਕਿਰਪਾ ਕੀਜੈ 네ਤਰ ਦੇਖੈ ਦਰਸ ਤੇਰਾ ਕੋਟ ਕਰਨ ਦੀਜੈ ਪ੍ਰਭ ਪ੍ਰੀਤਮ ਹਰ ਗੁਣ ਸੁਣੀਐ ਅਬਨਾਸ਼ੀ ਰਾਮ ਸੁਣ ਸੁਣ ਇਹ ਮਨ ਨਿਰਮਲ ਹੋਵੇ ਕੱਟਿਏ ਕਾਲ ਕੀ ਫਾਸੀ ਰਾਮ ਕਟਿਏ ਜਮ ਫਾਸੀ ਸਿਮਰ ਅਬਨਾਸ਼ੀ ਸਗਲ ਮੰਗਲ ਸੋ ਗਿਆਨਾ ਹਰ ਹਰ ਜਪ ਜਪੀਏ ਦਿਨ ਰਾਤੀ ਲੱਗੈ ਸਹਿਜ ਧਿਆਨਾ ਤਲਮਲ ਦੁਖ ਜਾਰੇ ਪ੍ਰਭੂ ਚਿਤਾਰੇ ਮਨ ਕੀ ਦੁਰਮਤ ਨਾਸੀ ਕਾ ਨਾਨਕ ਪ੍ਰਭ ਕਿਰਪਾ ਕੀ ਜਾਏ ਹਰ ਗੁਣ ਸੁਣੀਐ ਅਬਨਾਸ਼ੀ ਪ੍ਰੋੜ ਹਸਤ ਤੇਰੀ ਤਹਿਲ ਕੁਮਾਵੈ ਚਰਨ ਚੱਲੇ ਪ੍ਰਭ ਮਾਰਗ ਰਾਮ ਭਵ ਸਾਗਰ ਨਾਮ ਹਰ ਸੇਵ ਜੋ ਚੜੇ ਤਿਸ ਤਾਰ ਗੇ ਰਾਮ ਤਵ ਜਲ ਤਰਿਆ ਹਰ ਹਰ ਸਿਮਰਿਆ ਸਗਲ ਮਨੋਰਥ ਪੂਰੇ ਮਹਾ ਵਿਕਾਰ ਗਏ ਸੁਖ ਉਪਜੇ ਬਾਜੇ ਅਨਹਦ ਤੂਰੇ ਮਨ ਬਾਸਤ ਫਲ ਪਾਏ ਸਗਲੇ ਕੁਦਰਤ ਕੀ ਮ ਅਪਾਰਗ ਕਉ ਨਾਨਕ ਪ੍ਰਭ ਕਿਰਪਾ ਕੀਜੈ ਮਨ ਸਦਾ ਚੱਲੇ ਤੇਰੇ ਮਾਰਗ ਏਹੋ ਵਰ ਇਹਾ ਵਡਿਆਈ ਤੇ ਤਨ ਹੋਏ ਵਡਪਾ ਗਾ ਰਾਮ ਏਹੋ ਰੰਗ ਏਹੋ ਰਸ ਭੋਗਾ ਹਰ ਚਰਣੀ ਮਨ ਲਾਗਾ ਰਾਮ ਮਨ ਲਾਗਾ ਚਰਣੇ ਪ੍ਰਭ ਕੀ ਸਰਨੇ ਕਰਨ ਕਾਰਨ ਗੋਪਾਲਾ ਸਭ ਕਿਛ ਤੇਰਾ ਤੂੰ ਪ੍ਰਭ ਮੇਰਾ ਮੇਰੇ ਠਾਕੁਰ ਦੀਨ ਦਿਆਲਾ ਮੋਹ ਨਿਰਗੁਣ ਪ੍ਰੀਤਮ ਸੁਖ ਸਾਗਰ ਸੰਤ ਸੰਗ ਮਨ ਜਾਗਾ ਕਾਉ ਨਾਨਕ ਪ੍ਰਭ ਕਿਰਪਾ ਕੀਨੀ ਚਰਣ ਕਮਲ ਮਨ ਲਾਗਾ ਸੁਹੀ ਮੇਲਾ ਪੰਜਵਾ ਹਰ ਜਪੇ ਹਰ ਮੰਦਰ ਸਾਜਿਆ ਸੰਤ ਭਗਤ ਗੁਣ ਗਾਵੇ ਰਾਮ ਸਿਮਰ ਸਿਮਰ ਸਵਾਮੀ ਪ੍ਰਭ ਆਪਣਾ ਸਗਲੇ ਪਾਪ ਤਜਾਵੇ ਰਾਮ ਹਰ ਗੁਣ ਗਾਏ ਪਰਮ ਪਦ ਪਾਇਆ ਅਬ ਕੀ ਊਤਮ ਬਾਣੀ ਸਹਿਜ ਕਥਾ ਪ੍ਰਭ ਕੀ ਅਤ ਮੀਠੀ ਕਥੀ ਅਕਥ ਕਹਾਣੀ ਪਨਾਸ ਸੰਜੋਗ ਮੂਰਤ ਪਲ ਸਾਚ ਅਬੇਚਲਨੀ ਵਰਖਾਈ ਜਨ ਨਾਨਕ ਪ੍ਰਵੈਦਾਲਾ ਸਰਬ ਕਲਾ ਬਣ ਆਈ ਆਨੰਦਾ ਵਜੈ ਨਿਤ ਵਾਜੈ ਪਾਰ ਬ੍ਰਹਮਨ ਉਠਾਰਾਮ ਗੁਰਮੁਖੇ ਸਚ ਕਰਨੀ ਸਾਰੀ ਦਿਨ ਸੇ ਪ੍ਰੰਪਰ ਝੂਠਾਰਾਮ ਅਨਹਦ ਬਾਣੀ ਗੁਰਮੁਖ ਵਿਖਾਣੀ ਜਸ ਸੁਣ ਸੁਣ ਮਨ ਤਨ ਹਰਿਆ ਸਰਬ ਸੁਖਾ ਤਿਸ ਹੀ ਬਣ ਆਏ ਜੋ ਪ੍ਰਭ અપਨਾ ਕਰਿਆ ਕਰਮੈ ਨਾਮ ਨਿਧ ਫਰੇ ਪੰਡਾਰਾ RAM ਨਾਮ ਰੰਗ ਲਾਗਾ ਨਾਨਕ ਜਨ ਪ੍ਰਭ ਕਦੇ ਨਾ ਵਿਸਰੈ ਪੂਰਨ ਜਾਕੇ ਭਗਾ ਛਾਇਆ ਪ੍ਰਭ ਛਤਰ ਪਤ ਕੀਨੀ ਸਗਲੀ ਤਪਤ ਬਿਨਾਸੀ ਰਾਮ ਦੁਖ ਪਾਪ ਕਾ ਡੇਰਾ ਠਾਠਾ ਕਾਰ ਜਿ ਆਇਆ ਰਾਸੀ ਰਾਮ ਹਰ ਪ੍ਰਭ ਫਰਮਾਇਆ ਮਿਟੀ ਬਲਾਇਆ ਸਾਚ ਧਰਮ ਪੁਨ ਫਲਿਆ ਸੋ ਪ੍ਰਭ ਆਪਣਾ ਸਦਾ ਤਿਹਾਈ ਹੈ ਉਬਤ ਬੈਸਤ ਖਲਿਆ ਗੁਣ ਨਿਧਾਨ ਸੁਖ ਸਾਗਰ ਸਵਾਮੀ ਜਲ ਥਲ ਮਈਲ ਸੋਈ ਜਨ ਨਾਨਕ ਤਬ ਕੀ ਸ਼ਰਨ ਆਈ ਇਸ ਬਿਨ ਅਵਰ ਨਾ ਕੋਈ ਮੇਰਾ ਕਰ ਬਨਿਆ ਬਨ ਤਾਲ ਦਨਿਆ ਤਰਸਰ ਸੇ ਹਰ ਰਾਇਆ ਰਾਮ ਮੇਰਾ ਮਨ ਸੋਹਿਆ ਮੀਤ ਸਾਜਨ ਸਰਸੇ ਗੁਣ ਮੰਗਲ ਹਰ ਗਾਇਆ ਰਾਮ ਗੁਣ ਗਾਏ ਪ੍ਰਭੂ ਤਿਆਏ ਸਾਚਾ ਸਗਲ ਇੱਛਾ ਪਾਈਆਂ ਗੁਰ ਚਰਨ ਲਾਗੇ ਸਦਾ ਜਾਗੇ ਮਨ ਵਜੀਆਂ ਵਾਧਾਈਆਂ ਕਰੀ ਨਦਰ ਸੁਆਮੀ ਸੁਖਾ ਗਾਮੀ ਹਲਤ ਪਲਤ ਸਵਾਰਿਆ ਬਿਨੁ ਵੰਤ ਨਾਨਕ ਨਿਤ ਨਾਮ ਜਪੀਐ ਜਿਉ ਪਿੰਡ ਜਿਨ ਥਾਰਿਆ